ਨੂੰ ਬਹੁਤ ਸਾਰੇ ਤਾਨੇ ਵੱਜੇ, ਤੁਹਾਡੇ ਘਰ ਔਲਾਦ ਨਹੀਂ ਹੋਣੀ। ਗੁਰਗੱਦੀ ਤੇ ਸਾਡਾ ਪੁੱਤਰ ਬੀਬੀ ਕਰਮੋ ਵੱਲੋਂ ਕਿਹਾ ਗਿਆ ਵੀ ਉਹ ਬੈਠੇਗਾ। ਮਾਤਾ ਜੀ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਸੰਬੋਧਨ ਹੁੰਦਿਆਂ ਕਿਹਾ ਵੀ ਤੁਹਾਡੇ ਘਰ ਅੰਦਰੋਂ ਆਵਾਜ਼ ਆਉਂਦੀ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ ਘਰ ਤਨ ਤੇਰੇ, ਸਭ ਕਿਛ ਹੈ ਜਿਸ ਦੇਹ ਸੋ ਪਾਵੇ। ਪਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖਾਂ ਨੂੰ ਵਡਿਆਈ ਦਿੰਦਿਆਂ ਹੋਇਆ ਮਾਤਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਦੀ ਸੇਵਾ ਦੇ ਵਾਸਤੇ ਭੇਜਿਆ ਵੀ ਉਹਨਾਂ ਤੋਂ ਤੁਸੀਂ ਅਸੀਸ ਪ੍ਰਾਪਤ ਕਰੋ। ਗਏ ਨੇ, ਕਿਸ ਤਰ੍ਹਾਂ ਉਹਨਾਂ ਨੇ ਅਸੀਸ ਪ੍ਰਾਪਤ ਕੀਤੀ ਹੈ ਤੇ ਫਿਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ, ਕੀ ਮਾਹੌਲ ਹੈ ਉਸ ਸਮੇਂ ਦਾ ਵਾਤਾਵਰਨ, ਇੱਕ ਕਵਿਤਾ ਦੇ ਰੂਪ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਹੈ। ਸੋ ਆਪ ਜੀ ਨੇ ਅਸੀਸ ਬਖਸ਼ਿਸ਼ ਕਰਨੀ। ਆਓ ਜੀ ਕਵਿਤਾ ਦੇ ਨਾਲ ਜੁੜਨਾ ਕਰੀਏ। ਮਾਂ ਗੰਗਾ ਦੀ ਕੁੱਖ ਨੂੰ ਆ ਕੇ ਭਾਗ ਲਗਾਇਆ, ਤੱਕ ਪੁੱਤਰ ਦਾ ਮੁਖੜਾ ਮਾਤਾ ਇਉਂ ਫਰਮਾਇਆ ਹੈ। ਮਾਂ ਗੰਗਾ ਦੀ ਕੁੱਖ ਨੂੰ ਆ ਕੇ ਭਾਗ ਲਗਾਇਆ ਹੈ, ਤੱਕ ਪੁੱਤਰ ਦਾ ਮੁਖੜਾ ਮਾਤਾ ਇਉਂ ਫਰਮਾਇਆ। ਲੱਖ ਲੱਖ ਹੈ ਸ਼ੁਕਰਾਨਾ, ਲੱਖ ਲੱਖ ਹੈ ਸ਼ੁਕਰਾਨਾ ਗੁਰੂ ਨਾਨਕ ਨਿਰੰਕਾਰੀ ਦਾ, ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ, ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ। ਸਤਿਗੁਰ ਸਾਚੇ ਭੇਜਿਆ ਆਪਣਾ ਭਗਤ ਪਿਆਰਾ ਹੈ, ਪੰਚਮ ਗੁਰ ਜੀ ਜਨਮ ਸਮੇਂ ਸ਼ਬਦ ਉਚਾਰਾ ਹੈ। ਪੰਚਮ ਗੁਰ ਜੀ ਜਨਮ ਸਮੇਂ ਸ਼ਬਦ ਉਚਾਰਾ ਹੈ। ਕੀਤਾ ਹੈ ਧੰਨਵਾਦ ਉਸ ਦੀ, ਕੀਤਾ ਹੈ ਧੰਨਵਾਦ ਉਸ ਦੀ ਦਾਤ ਪਿਆਰੀ ਦਾ, ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ, ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ।
ਪਿਤਾ ਸ਼੍ਰੀ ਗੁਰੂ ਅਰਜਨ ਜੀ ਨੂੰ ਮਿਲਣ ਵਧਾਈਆਂ ਜੀ। ਮਾਇਆ ਬਸਤਰ ਭੇਟਾ ਸੰਗਤਾਂ ਬਹੁਤ ਲਿਆਈਆਂ ਜੀ। ਮਾਇਆ ਬਸਤਰ ਭੇਟਾ ਸੰਗਤਾਂ ਬਹੁਤ ਲਿਆਈਆਂ ਜੀ। ਸਾਹਿਬਜ਼ਾਦੇ ਦਾ ਦਰਸ਼ਨ ਕੱਟੇ ਦੁੱਖ ਸੰਸਾਰੀ ਦਾ, ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰਪਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰਪਾਰੀ ਦਾ। ਬਾਬਾ ਬੁੱਢਾ ਸਾਹਿਬ ਜੀ ਚੱਲ ਬੀੜ ਤੋਂ ਆਏ ਨੇ, ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਸ਼ੁਕਰ ਮਨਾਏ ਨੇ। ਮਾਣ ਵਧਾਉਣਾ ਇਸਨੇ ਹੈ, ਮਾਣ ਵਧਾਉਣਾ ਇਸਨੇ ਹੈ, ਅਰਦਾਸ ਹਮਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰਪਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰਪਾਰੀ ਦਾ। ਭਾਈ ਗੁਰਦਾਸ ਨਿਹਾਲ ਹੋਏ ਤੱਕ ਮੁਖੜਾ ਬਾਲਕ ਦਾ, ਕਹਿੰਦੇ ਰੂਪ ਨਿਰਾਲਾ ਹੈ ਜਗ ਦੇ ਪ੍ਰਤਿਪਾਲਕ ਦਾ। ਕਹਿੰਦੇ ਰੂਪ ਨਿਰਾਲਾ ਹੈ ਜਗ ਦੇ ਪ੍ਰਤਿਪਾਲਕ ਦਾ। ਮਾਣ ਤੋੜਨਾ ਜਿਸਨੇ ਹੈ, ਮਾਣ ਤੋੜਨਾ ਜਿਸਨੇ ਹੈ, ਜ਼ਾਲਮ ਹੰਕਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰਪਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰਪਾਰੀ ਦਾ। ਆਵੇ ਜੋ ਸਰਦਾਲੂ ਖਾਲੀ ਕੋਈ ਨਾ ਜਾਵੇ ਜੀ, ਭਰ ਭਰ ਝੋਲੀਆਂ ਭੇਜਣ ਸਭਨਾ ਨੂੰ ਵਰਤਾਵੇ ਜੀ। ਭਰ ਭਰ ਝੋਲੀਆਂ ਭੇਜਣ ਸਭਨਾ ਨੂੰ ਵਰਤਾਵੇ ਜੀ। ਰਲ ਮਿਲ ਕੇ ਜਸ ਗਾਉਂਦੇ, ਰਲ ਮਿਲ ਕੇ ਜਸ ਗਾਉਂਦੇ ਨੇ ਸਭ ਪਰਉਪਕਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰਪਾਰੀ ਦਾ।
ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ। ਸਾਹਿਬਜ਼ਾਦੇ ਦਾ ਨਾਮ ਰੱਖਿਆ ਹਰਗੋਬਿੰਦ ਗਿਆ, ਸਿੱਖਾਂ ਦੇ ਮਨ ਖੁਸ਼ੀਆਂ ਤੇ ਨਿੰਦਕਾਂ ਨੂੰ ਸੋਗ ਪਿਆ। ਸਿੱਖਾਂ ਦੇ ਮਨ ਖੁਸ਼ੀਆਂ ਤੇ ਨਿੰਦਕਾਂ ਨੂੰ ਸੋਗ ਪਿਆ। ਧੰਨ ਰਖਵਾਲਾ ਹੈ, ਧੰਨ ਰਖਵਾਲਾ ਹੈ ਜੋ ਸ੍ਰਿਸ਼ਟੀ ਸਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ। ਵਿੱਚ ਵਡਾਲੀ ਜਨਮ ਹੋਇਆ ਛੇਵੇਂ ਗੁਰ ਪਾਰੀ ਦਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।